ਇਹ ਪਿੰਡ ਦਾ ਕੀ ਨਾਂ ਹੈ ਜੀ? ਹੈ ਧਨੌਲਾ ਸ਼ਹਿਰ ਹੀ ਹੈ ਇਹ।
ਉਹ ਵੀ ਅੰਡਿਆਂ ਚ ਬਣਦੀ ਆ ਅੜਦਾ, ਅੰਡਿਆਂ ਚ ਵੜਨ ਸਾਰੀ।
ਅੰਡਿਆ ਕੀ ਹੈ ਜੀ ਪਿੰਡ?
ਪਿੰਡ ਆਈ।
ਅੱਛਾ ਜੀ।
ਛੋਟਾ ਜਿਹਾ ਕਸਬਾ ਪਿੰਡ ਹੈਗਾ।
ਕਸਮ ਆਹੋ, ਪਿੰਡ ਦੇ ਨਜ਼ਾਰੇ। ਖੜਾ ਇਹਨੂੰ ਥੋੜਾ ਜਿਹਾ, ਇਹਦੇ ਹੱਡ ਪੈਰ ਖੁੱਲਣ। ਸ਼ਾਬਾਸ਼। ਆ ਗਈ, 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 ਆ ਗਈ। ਭਜਾ ਕੇ ਆਈ ਲੱਗਦਾ ਹੈਂ। ਥੱਕ ਗਈ?
ਰੁਕੀ ਨਹੀਂ ਮੈਂ ਕਿਤੇ।
ਰੁਕੀ ਨਹੀਂ, ਤਾਂ ਹੀ ਛੇਤੀ ਪਹੁੰਚ ਗਈ। ਮੇਰਾ ਸਾਈਕਲ ਦਾ ਜੁਗਾੜ ਹੋ ਹੀ ਨਹੀਂ ਰਿਹਾ, ਬਰਨਾਲੇ ਹੀ ਹੋਊਗਾ। ਉਹ ਕਹਿੰਦਾ ਤੁਰਨ ਜੋਗਾ ਕਰ ਦਿੰਦਾ ਮੈਂ। ਇਹਨਾਂ ਨੇ ਹੁਣ ਇੱਥੋਂ ਜਿੱਥੇ ਗੇਰਾ ਵਾਲਾ ਕੰਮ ਹੁੰਦਾ ਨਾ, ਉਹ ਹੈਗਾ 8-9 ਕਿਲੋਮੀਟਰ ਬਰਨਾਲੇ, ਉੱਥੇ ਪਹੁੰਚਣ ਜੋਗਾ ਜੁਗਾੜ ਕਰਤਾ। ਹੌਲੀ ਹੌਲੀ ਆਪਾਂ ਜਾਵਾਂਗੇ ਉੱਥੇ, ਪਹੁੰਚਣ ਜੋਗਾ, ਚੱਲਣ ਜੋਗਾ ਮਾੜਾ ਮੋਟਾ ਕਰਤਾ, ਠੀਕ ਉੱਥੇ ਜਾ ਕੇ ਹੋਊਗਾ। ਚੱਲੀਏ ਫਿਰ। ਸਤਿ ਸ਼੍ਰੀ ਅਕਾਲ ਬਾਈ, ਬਹੁਤ ਮਿਹਰਬਾਨੀ ਵੀਰ ਦੀ। ਇਹ ਕਿਹੜਾ ਏਰੀਆ?
ਇਹ ਏਰੀਆ ਧਨੌਲਾ।
ਪਿੰਡ ਧਨੌਲੇ ਤੋਂ ਆਪਾਂ ਬਰਨਾਲੇ ਜਾਣਾ ਸੀਗਾ 9 ਕਿਲੋਮੀਟਰ ਆ ਸਾਈਕਲ ਠੀਕ ਕਰਾਉਣ, ਪਰ ਆ ਬਾਈ ਨੂੰ ਪੁੱਛਿਆ, ਕਹਿੰਦੇ ਇੱਥੇ ਹੋ ਜਾਊਗਾ। ਸੋ ਆਪਣਾ ਕੰਮ ਇੱਥੇ ਹੀ ਬਣ ਜਾਣਾ ਆ। ਨਹੀਂ ਪਹਿਲਾਂ ਜਾਣਾ ਪੈਂਦਾ ਬਰਨਾਲੇ 9 ਕਿਲੋਮੀਟਰ, ਉੱਥੋਂ ਇਹ 12 ਕਿਲੋਮੀਟਰ ਅੱਗੇ ਅੜੀਸਰ ਸਾਹਿਬ ਗੁਰਦੁਆਰਾ ਸਾਹਿਬ ਤੋਂ, ਇੱਥੋਂ ਨੇੜੇ ਹੀ ਪੈਣਾ ਆ। ਸਾਈਕਲ ਇੱਥੋਂ ਹੀ ਠੀਕ ਹੋ ਜਾਊਗਾ।
ਪੂਰੇ ਵਧੀਆ ਗੱਡੀ ਜਿਹੇ ਜਿਹੀ ਮਰਜ਼ੀ ਲੈ ਲਓ, ਉੱਥੇ ਗੱਡੀ 100 200 ਗੱਡੀ ਖੜੀ ਉਹਨਾਂ ਦੀ। ਜਾਂ ਇੱਕ ਉਹ ਉੱਥੇ ਲੁਧਿਆਣਾ ਜਿਹੜਾ ਮਾਮਾ ਜਰਨੀ ਆ
ਆਪਣਾ ਸਾਈਕਲ ਹੋ ਗਿਆ ਹੁਣ ਠੀਕ। ਹਾਂਜੀ, ਆਹ ਜੀ ਪਿੱਛੇ ਲਿਖਿਆ Sukoon A Journey.
ਆਹ ਦੇਖ, ਆਹ ਲਾਉਂਦੇ ਆ। Sukoon and journey. ਅੱਛਾ,
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ,
ਹਾਂਜੀ।
ਬਹੁਤ ਬਹੁਤ ਮਿਹਰਬਾਨੀ ਤੁਹਾਡੀ। ਸਾਈਕਲ ਹੋ ਗਿਆ ਆਪਣਾ ਠੀਕ, ਇਸੇ ਖੁਸ਼ੀ ਦੇ ਵਿੱਚ ਆਪਾਂ ਆਪਣਾ ਮੂੰਹ ਨਮਕੀਨ ਕਰ ਰਹੇ ਹਾਂ। ਸਮੋਸੇ ਕਦੇ ਕਦੇ ਤਾਂ ਬਣਦੇ ਹੀ ਨੇ ਕਿ ਨਹੀਂ? ਆ ਵੀਰ ਬੈਠੇ। ਸਮੋਸਿਆਂ ਦਾ ਆਨੰਦ ਲੈ ਕੇ ਹੁਣ ਆਪਾਂ ਅੱਗੇ ਵਧਦੇ ਹਾਂ। ਟਾਈਮ ਕਿੰਨਾ ਹੋਇਆ?
2:30।
2:30 ਵੱਜ ਚੁੱਕੇ ਆ। ਆਰਾਮ ਨਾਲ ਪਹੁੰਚ ਜਾਣਾ ਆਪਾਂ ਜਿੱਥੇ ਜਾਣਾ। ਗੁਰਦੁਆਰਾ ਅੜੀਸਰ ਸਾਹਿਬ ਸੋਚਿਆ ਉੱਥੇ ਜਾਵਾਂਗੇ, ਉੱਥੇ ਪਹੁੰਚਦੇ ਹਾਂ ਹੁਣ। ਸਮੋਸੇ ਨਾਲ ਹੋਰ ਕੀ ਖਾਧਾ? ਸਮੋਸੇ ਨਾਲ ਹੋਰ ਕੀ ਖਾਧਾ?
ਹੈਂ, ਕੀ ਖਾਧਾ? ਘਟੀਆ ਜੀ ਗੁਜੀਆ ਖਾਧੀ ਆ ਮੈਂ, ਬਕਵਾਸ।
ਸਮੋਸੇ ਤਾਂ ਵਧੀਆ ਸੀਗੇ।
ਇਹ ਪਿੰਡ ਦਾ ਕੀ ਨਾਂ ਹੈ ਜੀ? ਹੈ ਧਨੌਲਾ ਸ਼ਹਿਰ ਹੀ ਹੈ ਇਹ। ਅਸੀਂ ਸਾਈਕਲਾਂ 'ਤੇ Punjab ਘੁੰਮ ਰਹੇ ਹਾਂ ਜੀ। ਠੀਕ ਹੈ ਜੀ, ਮੈਂ ਤੇ ਮੇਰੀ ਘਰ ਵਾਲੀ ਪਿੰਡਾਂ 'ਚੋਂ ਜਾ ਰਹੇ ਹਾਂ ਤੇ ਅੱਗੇ ਅੜੀਸਰ ਸਾਹਿਬ ਜਾਣਾ ਆ। ਅੜੀਸਰ ਸਾਹਿਬ ਨੂੰ ਹੈ ਰਾਹ ਅੱਗੇ? ਹੈ ਜੀ, ਸਿੱਧਾ ਰਾਹ ਲੰਘ ਜੀਏ। ਅੱਛਾ, ਉੱਧਰ ਸੱਜੇ ਪਾਸੇ।
ਇੱਥੋਂ ਹੰਡਿਆਏ ਵਗ ਜਾਓ, ਆਹ ਸੜਕ ਵਗ ਜਾਓ ਜੀ।
ਅੱਛਾ ਜੀ, ਠੀਕ ਹੈ ਜੀ।
ਟ੍ਰੇਨ ਦੇ ਉੱਤੋਂ ਦੀ ਸਿੱਧਾ ਹੰਡਿਆਏ 'ਚ ਵੜ ਜਾਓਗੇ ਤੁਸੀਂ।
ਅੱਛਾ ਜੀ।
ਹੰਡਿਆਏ ਦੇ ਵਿੱਚ ਇੱਧਰਲੇ ਪਾਸੇ ਗਊਸ਼ਾਲਾ, ਗਊਸ਼ਾਲਾ ਤੋਂ ਕ੍ਰੋਸ ਸਿੱਧੀ ਮੇਨ ਰੋਡ ਤੋਂ ਕ੍ਰੋਸ ਹੁੰਦਾ।
ਠੀਕ ਹੈ ਜੀ।
ਉਹ ਵੀ ਹੰਡਿਆਏ 'ਚ ਵੜਦੀ ਆ। ਅੜਦਾ ਹੰਡਿਆਏ 'ਚ ਵੜਨ ਸਾਰ ਹੀ ਪਿੰਡ ਆ ਜੀ, ਛੋਟਾ ਜਿਹਾ ਕਸਬਾ ਪਿੰਡ ਹੈਗਾ।
ਹੰਡਿਆਏ ਕੀ ਹੈ ਜੀ ਪਿੰਡ? ਅੱਛਾ ਜੀ। ਕਸਮ।
ਉਹਦੇ ਵਿੱਚ ਵੜਨ ਸਾਰ ਹੀ ਇੱਕ ਸੜਕ ਮੁੜੂਗੀ ਖੱਬੇ ਨੂੰ।
ਠੀਕ ਹੈ ਜੀ।
ਇੱਧਰੋਂ ਜਾਂਦੇ ਨੂੰ ਖੱਬੇ ਨੂੰ ਸੜਕ ਮੁੜਦੀ ਆ, ਉਹ ਸਿੱਧੀ ਬਸ ਅੜੀਸਰ ਨੂੰ ਜਾਊਗੀ। ਉੱਥੇ ਜਾ ਕੇ ਹੰਡਿਆਏ ਜਾ ਕੇ ਪੁੱਛ ਲਿਓ ਵੀ ਅੜੀਸਰ ਜਾਣਾ।
ਠੀਕ ਹੈ ਵੀਰੇ। ਠੀਕ ਠੀਕ ਆ ਬਾਬਾ ਜੀ, ਬਹੁਤ ਮਿਹਰਬਾਨੀ ਜੀ।
ਸਤਿ ਸ਼੍ਰੀ ਅਕਾਲ ਜੀ।
ਗੁਰਦੁਆਰਾ ਅੜੀਸਰ ਸਾਹਿਬ ਜਾਣਾ ਆਪਾਂ, ਵਿੱਚ ਆਊਗਾ ਪਿੰਡ ਹੰਡਿਆਈਆਂ। ਹੰਡਿਆਈਆਂ ਸਿੱਧਾ ਹੀ ਆ, ਸਿੱਧਾ ਫਿਰ ਆਪਾਂ ਹੰਡਿਆਈਆਂ ਪਿੰਡ ਲੰਘ ਕੇ ਅੱਗੇ ਆਪਣੀ ਮੰਜ਼ਿਲ। ਪਿੰਡ ਕਿਹੜਾ ਇਹ? ਧਨੌਲਾ ਹੀ ਆ ਇਹ, ਧਨੌਲਾ ਹੀ ਪਿੰਡ ਆਪਾਂ ਆਏ ਆ, ਜਿੱਥੇ ਪਹਿਲਾਂ ਬਜ਼ੁਰਗਾਂ ਨਾਲ ਗੱਲ ਕੀਤੀ ਸੀਗੀ। ਪਿੰਡ ਦਾ ਮਾਹੌਲ। ਇਹ ਰੋਟੀ ਦਾ ਟਾਈਮ ਹੈ ਕੋਕੋ ਦਾ, ਕਦੋਂ ਦੀ ਬੰਦ ਸੀਗੀ ਫਿਰ ਰੋਟੀ ਇੱਥੇ ਰੁਕ ਕੇ ਆਪਾਂ ਇਹਨੂੰ ਪਾ ਹੀ ਦਈਏ। Punjab ਟੂਰ, ਲੱਸੀਆਂ ਪੀਤੀਆਂ ਜਾ ਰਹੀਆਂ। ਜਿਹੜੇ ਵੀਰ ਪਹਿਲੀ ਵਾਰ ਵੇਖ ਰਹੇ ਵੀਡੀਓ, ਲਾਈਕ ਕਰਿਓ, ਸਬਸਕ੍ਰਾਈਬ ਕਰਕੇ ਜਾਇਓ ਵੀਰੇ, ਤੇ ਜੁੜੇ ਰਹੋ ਸਾਡੇ ਨਾਲ Punjab ਦੇ ਸਫ਼ਰ ਵਾਸਤੇ। ਸਪੋਰਟ ਕਰਿਓ Punjab ਦਾ ਸਫ਼ਰ, ਸਪੋਰਟ ਕਰਿਓ cycling, ਸਪੋਰਟ ਕਰਿਓ ਐਨੀਮਲ ਲਵ। ਠੀਕ ਆ ਬਾਬਿਓ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ। ਤੁਸੀਂ ਵੇਖਦੇ ਹੋ ਤਾਂ ਹੌਸਲਾ ਬਣਦਾ।
ਤੂੰ ਤਾਂ ਬੰਦੇ ਉੜ ਜਾਣਾ ਤੇ ਮੁੜ ਕੇ ਕਹਿਣਾ ਧਿਆਨ ਨਾਲ ਨਹੀਂ ਰੱਖਦੀ।
ਇਹ ਤਾਂ ਬਾਅਦ 'ਚ ਹੀ ਕਰਨਾ ਹਜੇ, ਤੁਸੀਂ ਵੇਖਦੇ ਹੋ ਤਾਂ ਹੌਸਲਾ ਬਣਦਾ। ਕਿੰਨਾ ਸੋਹਣਾ ਪਿੰਡ ਹੈ, ਸ਼ਾਂਤੀ ਸ਼ਾਂਤੀ ਸ਼ਾਂਤੀ। ਕਿੱਦਾਂ ਜੀ? ਸਤਿ ਸ਼੍ਰੀ ਅਕਾਲ। ਪਿੰਡ ਦੇ ਨਜ਼ਾਰੇ, ਸ਼ਾਂਤੀ ਸ਼ਾਂਤੀ ਸ਼ਾਂਤੀ। ਉਹ ਦੂਰ ਸ਼ਹਿਰ ਦੇ ਭੀੜ ਭੜੱਕੇ ਤੋਂ, ਹੌਰਨਾਂ ਤੋਂ, ਪੌਂ ਪੌਂ ਤੋਂ ਬੜੀ ਦੂਰ ਪਿੰਡਾਂ ਦਾ ਇੱਕ ਨਜ਼ਾਰਾ।
ਤਾਂ ਹੀ ਤਾਂ ਚੀਕਾਂ ਮਾਰਦੀ ਸੀ ਇਹ ਬੈਗ ਦੇ ਵਿੱਚ। ਆ ਬੀਹੀ ਜਿਹੜੀ ਜਾਂਦੀ ਹੈ ਬੀਹੀ, ਪਿੰਡਾਂ ਦੇ ਨਜ਼ਾਰੇ। ਖੜਾ ਇਹਨੂੰ ਥੋੜਾ ਜਿਹਾ, ਇਹਦੇ ਹੱਡ ਪੈਰ ਖੁੱਲਣ। ਸ਼ਾਬਾਸ਼। ਆ ਕਿੰਨੀ ਸਫਾਈ ਨਾਲ ਖੇਤੀ ਕੀਤੀ ਹੈ। ਬੀਜਿਆ ਕੀ ਹੈ ਇਹ ਪਤਾ ਨਹੀਂ, ਗਾਜਰ ਗੁੱਜਰ ਹੀ ਲੱਗਦੀ ਹੈ।
ਯਾਰ, ਗਾਜਰਾਂ ਇੰਨੀਆਂ ਥੋੜੀ ਬੀਜਣੀਆਂ।
ਦੱਸਿਓ ਵੀਰੇ ਜਿਹਨੂੰ ਪਤਾ ਹੈ ਕੀ ਹੈ, ਪਿੰਡ ਵਾਲਿਓ ਖਾਸ ਕਰਕੇ, ਕੀ ਬੀਜਿਆ ਇਹ। ਆਪਾਂ ਪਹੁੰਚ ਗਏ ਆ ਪਿੰਡ ਹੰਡਿਆਈਆਂ, ਹੰਡਿਆਈਆਂ ਜਿਹੜਾ ਤੁਹਾਨੂੰ ਪਹਿਲਾਂ ਬੋਰਡ ਦਿਖਾਇਆ ਸੀਗਾ। ਇਸ ਤੋਂ ਬਾਅਦ ਅੱਗੇ ਉਹ ਸਾਹਮਣੇ ਮੇਨ ਰੋਡ ਆ ਗਿਆ, ਉੱਤੋਂ ਆਪਾਂ ਖੱਬੇ ਹੋ ਜਾਣਾ ਤੇ ਸਿੱਧਾ ਅੜੀਸਰ ਸਾਹਿਬ, ਉੱਥੇ ਆਪਣੀ ਸਟੇ। ਸ਼ਾਮ ਹੋ ਚੁੱਕੀ ਆ, ਇਸ ਕਰਕੇ ਉੱਥੇ ਆਪਾਂ ਹੁਣ ਸਟੇ ਕਰਾਂਗੇ, ਕਿਉਂਕਿ ਸਾਈਕਲ ਖਰਾਬ ਹੋ ਗਿਆ ਸੀਗਾ, ਉਹਦੇ ਕਰਕੇ ਟਾਈਮ ਬਹੁਤ ਲੱਗਿਆ ਲੱਭਦੇ ਲੱਭਾਉਂਦੇ। ਇਸ ਕਰਕੇ ਆਪਾਂ ਉੱਥੇ ਜਾਵਾਂਗੇ ਹੁਣ, ਉੱਥੇ ਰੁਕਾਂਗੇ। ਆਪਾਂ ਟੱਪ ਆਏ ਆ ਪਿੰਡ ਹੰਡਿਆਈਆਂ, ਪਿੰਡ ਧਨੌਲਾ। ਪਿੰਡ ਹੰਡਿਆਈਆਂ ਆਹ ਵਾਲਾ ਵੀ ਹੈ ਸੜਕ ਤੇ ਉਰਾਂ, ਤੇ ਆਹ ਸੜਕ ਤੋਂ ਪਾਰ ਵੀ ਅੱਧਾ ਪਿੰਡ ਹੰਡਿਆਈਆਂ ਦਾ ਹੀ ਹੈ। ਆਪਾਂ ਜਾਣਾ ਹੁਣ ਸਿੱਧਾ। ਕਿੱਧਰ ਜਾਣਾ? ਇੱਕ ਰਾਹ ਇੱਧਰ ਜਾਂਦਾ ਆ, ਇਹ ਥੋੜਾ ਲੰਮਾ ਆ, ਇੱਕ ਆਹ ਆ। ਕਿਲੋਮੀਟਰ ਦਾ ਫਰਕ ਹੈ ਨਾ। ਸਿੱਧਾ ਜਾਣਾ ਹੈ? ਚਲੋ ਵੀਰੋ, ਆਪਾਂ ਇੱਧਰ ਚੱਲਦੇ ਹਾਂ ਹੁਣ। ਇੱਧਰ ਜਾਣ ਦੀ ਬਜਾਏ ਸਿੱਧਾ ਜਾਂਦੇ ਹਾਂ ਇੱਧਰ। 4 ਕੁ ਕਿਲੋਮੀਟਰ ਰਹਿ ਗਿਆ। ਗੁਰਦੁਆਰਾ ਅੜੀਸਰ ਸਾਹਿਬ, ਗੁਰਦੁਆਰਾ ਅੜੀਸਰ ਸਾਹਿਬ ਦਾ ਰਾਹ ਇੱਧਰ ਨੂੰ ਹੈ। ਚੱਲੀਏ ਜੀ। ਕਿੰਨਾ ਸੋਹਣਾ ਪਿੰਡ ਹੈ ਇਹ ਵੀ, ਕਿਆ ਨਜ਼ਾਰੇਦਾਰ ਪਿੰਡ ਹੈ। ਸ਼ਹਿਰੀ ਧੂੜ ਧੜੱਕੇ ਤੋਂ ਕਿੰਨਾ ਦੂਰ। ਆਹੋ ਪਿੰਡ ਦੇ ਨਜ਼ਾਰੇ। ਹਨੀ ਦੇਖ ਕਿੰਨੀ ਸੋਹਣੀ ਬੱਤਕਾਂ, ਬੱਤਕਾਂ ਨੇ। ਹਾਂ ਹਾਂ, ਤੈਨੂੰ ਬੁਲਾ ਰਹੀਆਂ ਹੁਣ, ਮਗਰ ਨਾ ਪੈ ਜੇ ਕੋਈ। ਆ ਜਾ। ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਸ੍ਰੀ ਅੜੀਸਰ ਸਾਹਿਬ। ਬਹੁਤ ਜ਼ਿਆਦਾ ਇੱਥੇ ਰੌਣਕ ਮੇਲਾ ਆ। ਬੜਾ ਮਸ਼ਹੂਰ, ਬੜਾ ਇਤਿਹਾਸਿਕ ਗੁਰਦੁਆਰਾ ਸਾਹਿਬ ਆ ਬਰਨਾਲੇ ਦਾ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਘੋੜੇ ਨੇ ਅੜੀ ਕੀਤੀ ਸੀ ਤੰਬਾਕੂ ਦੇ ਖੇਤ ਵਿੱਚ ਜਾਣ ਤੋਂ। ਚਲੋ ਜੀ, ਚੱਲਦੇ ਹਾਂ ਅੰਦਰ।